ਬਟਾਲਾ ਰੋਡ ਦੇ ਨੇੜੇ ਜਾਪੂਵਾਲ ਧਾਰੀਵਾਲ ਵਿਖੇ ਇੱਕ ਮੋਟਰਸਾਈਕਲ ਅਤੇ ਕਾਰ ਦੀ ਭਿਆਨਕ ਟੱਕਰ ਹੋ ਗਈ। ਹਾਲਾਂਕਿ ਇਸ ਦੇ ਵਿੱਚ ਕੋਈ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ ਹੈ, ਪਰ ਮੋਟਰਸਾਈਕਲ ਸਵਾਰ ਨੂੰ ਗੰਭੀਰ ਸੱਟਾਂ ਲੱਗੀਆਂ ਨੇ, ਜਿਸ ਨੂੰ ਕਿ ਇਲਾਜ ਦੇ ਲਈ ਗੁਰਦਾਸਪੁਰ ਦੇ ਹਸਪਤਾਲ ਦਾਖਲ ਕਰਵਾਇਆ ਗਿਆ। ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਹਾਂਜੀ, ਮੈਂ ਉਹਨਾਂ ਦਾ ਬ੍ਰਦਰ ਹਾਂ।
ਬ੍ਰਦਰ ਜੀ, ਕਿੰਨੇ ਜਣੇ ਸੀ ਬਾਈਕ ਦੇ ਉੱਤੇ?
ਹਾਂਜੀ, ਅਜੇ ਸਿੰਘ। ਇਹ ਦੋ ਜਣੇ ਸੀ ਭਾਜੀ।
ਤੇ ਕਿੱਧਰੋਂ ਆ ਰਹੇ ਸੀ?
ਇਹ ਗੁਰਦਾਸਪੁਰ ਤੋਂ ਜਾਣ ਡੇ ਘਰ ਨੂੰ।
ਗੁਰਦਾਸਪੁਰੋਂ ਘਰ ਨੂੰ ਜਾਣ ਸੀ, ਧਾਰੀਵਾਲ,
ਹਾਂਜੀ, ਐਂਟਰੀ। ਹਾਂਜੀ, ਧਾਰੀਵਾਲ ਨਹੀਂ, ਪਿੰਡ ਆਪਣੇ ਛਕੜੀ ਧਾਰੀਵਾਲ ਥਾਂ ਦੀ।
ਧਾਰੀਵਾਲ ਥਾਣੇ ਨੂੰ ਪੈਂਦਾ, ਠੀਕ ਹੈ।
ਹਾਂਜੀ।
ਤੇ ਮਤਲਬ ਕਿੱਥੋਂ ਆ ਰਹੇ ਤੇ ਕਿਵੇਂ ਕਿਸ ਤਰ੍ਹਾਂ ਹੋ ਗਿਆ?
ਇਹ ਭਾਜੀ ਰਾਤੀ ਐਂਟਰ ਹੋਈ ਆ, ਬਾਹਰ ਜਾਣਾ ਸੀ ਮੇਰੇ ਬ੍ਰਦਰ ਨੇ, ਤੇ ਰਾਤੀ ਫਿਰ ਰਾਤ ਉੱਥੇ ਰੁਕ ਗਏ ਤੇ ਮਨੇਰੇ ਆਉਂਦੇ ਸੱਤ ਤੋਂ ਅੱਠ ਵਜੇ ਦੇ ਵਿੱਚ ਵਿੱਚ, ਤੇ ਘਰ ਨੂੰ ਜਾਣ ਡੇ ਤੇ ਫਿਰ ਰਾਹ 'ਚ ਐਕਸੀਡੈਂਟ ਹੋ ਗਿਆ।
ਅੱਛਾ, ਹੂੰ,
ਇਹ ਪਿੱਛੋਂ ਲਿਆ ਕੇ ਇਹਨੇ ਗੱਡੀ ਮਾਰਤੀ।
ਰਾਤੀ ਹੋਇਆ ਆ?
ਨਹੀਂ, ਮਨੇਰੇ ਹੋਇਆ।
ਅਹ ਸਵੇਰੇ ਸਵੇਰੇ ਅਰਲੀ ਮਾਰਨਿੰਗ।
ਹਾਂ, ਸਵੇਰੇ ਸਵੇਰੇ ਮਾਰਨਿੰਗ, ਤੇ ਅੱਠ ਤੋਂ ਸੱਤ ਤੋਂ ਅੱਠ ਦੇ ਵਿੱਚ ਵਿੱਚ।
ਕਿੰਨਾ ਕੁ ਟਾਈਮ ਸੀ ਤੇ ਕੀ ਹਾਲਾਤ ਨੇ?
ਹਾਲਤ ਸੀਰੀਅਸ ਹੈ ਦੋਵੇਂ।
ਦੋਵੇਂ ਸੀਰੀਅਸ ਆ?
ਹਾਂਜੀ,
ਸੱਟਾਂ ਕਿਵੇਂ? ਅਹ,
ਮਤਲਬ ਇੱਕ ਦੇ ਤੇ ਆ ਨੱਕ ਨੁੱਕ ਹੱਥ ਹੁੱਥ ਸਾਰੇ ਟੁੱਟ ਗਏ ਆ, ਤੇ ਮੇਰੇ ਬ੍ਰਦਰ ਦੇ ਸਿਰ 'ਚ ਆ, ਲੱਤਾਂ ਜਿਹੜੀਆਂ ਫ੍ਰੈਕਚਰ ਆ ਦੋਵੇਂ, ਦੋਵੇਂ ਲੱਕ 'ਚ ਆ।
ਅੱਛਾ, ਦੋਵੇਂ ਲੱਤਾਂ। ਅੱਛਾ, ਤੇ ਅਹ, ਅਹ, ਕੀ ਕਹਿੰਦੇ ਨੇ ਡਾਕਟਰ ਲਗਭਗ?
ਹਾਂਜੀ, ਡਾਕਟਰ ਲਗਭਗ ਅਜੇ ਤੇ ਕੁਛ ਨਹੀਂ ਕਹਿੰਦੇ।
ਕਿੱਥੇ ਦਾਖਲ ਕਰਵਾਏ ਆ?
ਸਿਵਲ ਹਸਪੀਟਲ ਦਾਖਲ ਕਰਾਏ ਆ ਗੁਰਦਾਸਪੁਰ ਹੀ।
ਗ- ਗੁਰਦਾਸਪੁਰ ਹੀ ਆ? ਉੱਥੇ ਇਲਾਜ ਚੱਲਦਾ ਪਿਆ ਆ?
ਹਾਂਜੀ, ਇਲਾਜ ਉੱਥੇ ਚੱਲਦਾ ਵਾ।
ਰੈਫਰ ਤਾਂ ਨਹੀਂ ਕੀਤੇ ਜੀ?
ਨਹੀਂ, ਰੈਫਰ ਨਹੀਂ ਕੀਤੇ।
ਤੇ ਤੁਸੀਂ ਕਿੰਨੇ ਵਜੇ ਪਹੁੰਚੇ ਇੱਥੇ?
ਆਪਾਂ ਮੈਂ ਪਹੁੰਚਿਆ ਕੋਈ ਸਾਢੇ ਕੁ ਅੱਠ ਵਜੇ, ਨੌ ਵਜੇ ਦੇ ਵਿੱਚ ਵਿੱਚ ਇੱਥੇ।
ਤੇ ਗੱਡੀ ਵਾਲਾ ਕਿੱਧਰੋਂ ਆ ਰਿਹਾ ਸੀ?
ਗੱਡੀ ਵਾਲਾ ਇਧਰੋਂ ਆ ਰਿਹਾ ਗੁਰਦਾਸਪੁਰ ਤੋਂ।
ਉਹ ਵੀ ਗੁਰਦਾਸਪੁਰੋਂ ਆ ਰਿਹਾ ਸੀ ਤੇ ਪਿੱਛੋਂ ਹਿੱਟ ਕੀਤਾ ਆ।
ਹਾਂਜੀ, ਇਹ ਵੀ ਗੁਰਦਾਸਪੁਰ ਪਿੱਛੋਂ ਹਿੱਟ ਕੀਤਾ।
ਕੀ ਕਹਿਣਾ ਚਾਹੋਗੇ?
ਭਾਰੀ ਆਪਾਂ ਦੇ ਇਨਸਾਨੀਅਤ ਤੌਰ ਤੇ ਕਹਿੰਦੇ ਆ ਵੀ ਜੋ ਵੀ ਹੋਇਆ ਮਾੜਾ ਆ, ਪਰ ਉਹਨਾਂ ਨੂੰ ਖੜਨਾ ਚਾਹੀਦਾ। ਗੱਡੀ ਵਾਲੇ ਭੱਜ ਗਏ ਆ। ਇੱਕ ਕੁੜੀ ਆਈ ਬਲੈਕ ਵਾਈਟ ਗੱਡੀ ਤੇ ਲੈ ਕੇ ਭੱਜ ਗਈ ਉਹਨਾਂ ਨੂੰ।
ਅੱਛਾ, ਗੱਡੀ ਤੇ ਆਈ ਤੇ ਗੱਡੀ 'ਚ ਅਹ, ਗ- ਗੱਡੀ ਵਾਲੇ ਜਿਹੜੇ ਉਹ ਭੱਜ ਗਏ ਲੱਗ ਮੌਕੇ ਤੋਂ ਫਰਾਰ ਹੋ ਗਏ।
ਹਾਂਜੀ, ਉਹ ਲੈ ਕੇ ਗੱਡੀ, ਹਾਂਜੀ, ਮੌਕੇ ਤੇ ਫਰਾਰ ਹੋ ਗਏ।
ਕੁਝ ਪਤਾ ਚੱਲਿਆ ਵੀ ਕਿੱਥੋਂ ਦੇ ਗੱਡੀ ਵਾਲੇ ਜਾਂ ਕੌਣ ਨੇ?
ਪਤਾ ਨਹੀਂ, ਅੰਮ੍ਰਿਤਸਰ ਦੇ ਕਹਿੰਦੇ ਜੋ।
ਅੰਮ੍ਰਿਤਸਰ ਦੇ ਕਹਿੰਦੇ ਆ, ਤੇ ਗੱਡੀ ਛੱਡ ਕੇ ਤੇ ਭੱਜ ਗਏ ਆ।
ਹਾਂਜੀ, ਗੱਡੀ ਛੱਡ ਗਏ। ਹਾਂਜੀ।
ਮੈਂ ਰਾਮ ਲਾਲ, ਜ਼ਿਲ੍ਹਾ ਪ੍ਰਧਾਨ ਸ਼ਿਵ ਸੈਨਾ ਲਾਈਨ ਤੇ ਹੈਗਾ। ਸਾਨੂੰ ਕੁਛ ਸਵੇਰੇ ਸਾਢੇ ਅੱਠ ਨੌ ਵਜੇ ਦਾ ਟਾਈਮ ਹੀ, ਇਹ ਸਾਡੇ ਬ੍ਰਦਰ ਜੀ ਹੈਗੇ ਆ ਪਾਰਟੀ ਮੈਂਬਰ, ਇਹਨਾਂ ਨੇ ਕਾਲ ਕੀਤੀ ਸਾਡੇ ਕੋਈ ਰਿਸ਼ਤੇਦਾਰਾਂ ਦੀ ਜਿਹੜੀ ਆ ਐਕਸੀਡੈਂਟ ਹੋ ਗਿਆ ਹੈਗਾ ਵਾ। ਚਲੋ ਅਸੀਂ ਦੇਖਿਆ ਸਿਵਲ ਹਸਪੀਟਲ ਵਿੱਚ ਜਾ ਕੇ, ਉਹਦੇ ਵਿੱਚ ਜਿਹੜਾ ਮੋਟਰਸਾਈਕਲ ਜਿਹੜੇ ਦੋ ਹੀ ਸਵਾਰ ਸੀ, ਇੱਕ ਤਾਂ ਬਹੁਤ ਜ਼ਿਆਦਾ ਸੀਰੀਅਸ ਹੈਗਾ। ਦੂਸਰੀ ਗੱਲ, ਇਹ ਗੱਡੀ ਵਾਲੇ ਨੇ ਮਾਰ ਕੇ, ਕੁਝ ਲੋਕ ਇੱਥੋਂ ਦੇ ਦੱਸਣ ਲੱਗੇ ਹੈਗੇ, ਜਦੋਂ ਗੱਡੀ ਦਾ ਐਕਸੀਡੈਂਟ ਹੋਇਆ ਵਾ, ਇਹਨੇ ਗੱਡੀ ਦੇ ਵਿੱਚੋਂ ਸਿਗਰਟਾਂ ਕੱਢ ਕੇ ਤੇ ਬਾਹਰ ਪੀਣ ਲੱਗ ਪਿਆ ਹੈਗਾ। ਦੱਸੋ ਇਹ ਕੋਈ ਇਨਸਾਨੀਅਤ ਹੈਗੀ ਆ? ਇੱਕ ਕੁੜੀ ਇਹਨਾਂ ਨੇ ਮੰਗਾ ਲਈ ਫੋਨ ਕਰਕੇ, ਉਹਦੇ ਵਿੱਚ ਗੱਡੀ ਵਿੱਚ ਬਹਿ ਕੇ ਚੱਲ ਗਿਆ ਹੈਗਾ ਜੀ। ਕੁਝ ਬੰਦੇ ਵਿੱਚ ਆਉਣ ਲੱਗੇ ਤੇ ਹੈਗੇ, ਅਸੀਂ ਮੋਟਰਸਾਈਕਲ ਠੀਕ ਕਰਾ ਦਿੰਦੇ ਹੈਗੇ, ਚਲੋ ਇਲਾਜ ਕਰਾ ਦਿੰਦੇ ਹੈਗੇ ਆ। ਦੇਖੋ ਜੀ, ਇਹ ਸਾਨੂੰ ਇਲਾਜ ਨਾ ਨਹੀਂ ਹੈਗਾ, ਸਾਨੂੰ ਮੋਟਰਸਾਈਕਲ ਨਹੀਂ ਹੈਗਾ, ਅਸੀਂ ਇਹ ਕਹਿੰਦੇ ਆ ਕਿ ਇਨਸਾਨੀਅਤ ਮਰ ਚੁੱਕੀ ਹੈਗੀ ਆ। ਅਗਰ ਅੱਜ ਬੰਦੇ ਪੈ ਕੇ ਸੁੱਟ ਕੇ ਤੇ ਤੁਸੀਂ ਗੱਡੀਆਂ ਵਿੱਚ ਬਹਿ ਕੇ ਚੱਲ ਜਾਂਦੇ ਹੈਗੇ, ਦੱਸੋ ਕਿੱਥੋਂ ਦਾ ਇਨਸਾਫ ਹੈਗਾ ਵਾ?
ਜਿਹੜੇ ਮੋਟਰਸਾਈਕਲ ਵਾਲੇ ਇੱਥੇ ਪਏ ਰਹੇ।
ਇੱਥੇ ਪਏ ਰਹੇ ਹੈਗੇ, ਆਪ ਗੱਡੀ ਵਿੱਚ ਬਹਿ ਕੇ ਸਿਗਰਟਾਂ ਪੀ ਪੂ ਕੇ ਤੇ ਗੱਡੀ ਵਿੱਚ ਬਹਿ ਕੇ ਚੱਲ ਗਿਆ ਕਿ ਲੇਡੀਜ਼ ਲੈ ਕੇ ਆਈ ਇਹਨੂੰ। ਠੀਕ ਹੈ ਜੀ, ਅਸੀਂ ਇਹ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਇਸ ਪਰਿਵਾਰ ਨੂੰ ਜਿਹੜਾ ਇਨਸਾਫ ਦਿਵਾਇਆ ਜਾਵੇ ਤੇ ਬਣਦੀ ਕਾਰਵਾਈ ਜਿਹੜੀ ਉਸ ਬੰਦੇ ਦੇ ਉੱਤੇ ਕੀਤੀ ਜਾਵੇ।
ਇਸ ਤਰ੍ਹਾਂ ਮਤਲਬ ਜਿਸ ਤਰ੍ਹਾਂ ਇਹ ਰੋਡ ਦੇ ਉੱਤੇ ਐਕਸੀਡੈਂਟ ਹੋਇਆ, ਪਿੱਛੋਂ ਹਿੱਟ ਕੀਤਾ ਤੇ ਗੱਡੀ ਵਾਲਾ ਨਿਕਲ ਗਿਆ। ਅਹ ਜਿਹੜੇ ਲੋਕ ਗੱਡੀਆਂ ਚਲਾਉਂਦੇ ਨੇ ਰੋਡ ਦੇ ਉੱਤੇ ਜਾਂ ਬਿਨਾਂ ਸੇਫਟੀ ਤੋਂ ਚਲਾਉਂਦੇ ਨੇ, ਕੀ ਕਹਿਣਾ ਚਾਹੋਗੇ?
ਅਸੀਂ ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਇਨਸਾਨੀ ਤੌਰ ਤੇ ਜਿਹੜੀ ਸੜਕਾਂ ਦੇ ਉੱਤੇ ਜਾਂਦੀ ਹੈ, ਆਪਣੇ ਧਿਆਨ ਨਾਲ ਗੱਡੀ ਚਲਾਓ। ਕਿਸੇ ਬੰਦੇ ਨੂੰ ਸੁਣੇ ਵੱਡੀਆਂ ਗੱਡੀਆਂ ਚੜ੍ਹਦੇ ਨੇ, ਨਾਰਮਲ ਗੱਡੀਆਂ ਨੂੰ ਤਾਂ ਕੁਝ ਸਮਝਦੇ ਨਹੀਂ ਹੈਗੇ। ਠੀਕ ਹੈ ਜੀ, ਅਸੀਂ ਇਹੀ ਮੰਗ ਨੇ ਪ੍ਰਸ਼ਾਸਨ ਅੱਗੇ ਮੰਗ ਕਰਨੇ ਚਾਹੁੰਦੇ ਹਾਂ, ਬਣਦੀ ਦੀ ਬਣਦੀ ਜਿਹੜੀ ਕਾਰਵਾਈ ਉਹ ਤੇ ਕੀਤੀ ਜਾਵੇ, ਕੱਲ੍ਹ ਨੂੰ ਇਹੋ ਜਿਹਾ ਕਿਸੇ ਨਾਲ ਹੋਰ ਨਾ ਕੰਮ ਨਾ ਹੋਵੇ।
ਇਹ ਸਾਨੂੰ ਇਹ ਸਵੇਰੇ ਪਤਾ ਲੱਗਾ ਨੌ ਵਜੇ ਨਾਲ ਵੀ ਸੜਕ ਸੁਰੱਖਿਆ ਫੋਰਸ ਵਾਲਿਆਂ ਤੋਂ ਵੀ ਸਵੇਰੇ ਇੱਕ ਐਕਸੀਡੈਂਟ ਹੋਇਆ ਇੱਥੇ ਮੋਟਰਸਾਈਕਲ ਦਾ ਤੇ ਕਾਰ ਦਾ। ਹੁਣ ਇੱਥੇ ਮੌਕੇ ਤੇ ਆ ਕੇ ਤਸਦੀਕ ਕਰਨ ਰਹੇ ਆ ਵੀ ਕਿਹਦਾ ਕਸੂਰ ਹੈ, ਅਹ ਕਾਰ ਵਾਲੇ ਦਾ ਕਸੂਰ ਹੈ ਜਾਂ ਮੋਟਰਸਾਈਕਲ ਦਾ ਆਪਣਾ ਕਸੂਰ ਹੈ। ਇਹ ਅੱਗੇ ਤਸਦੀਕ ਕਰਕੇ ਤੇ ਫਿਰ ਅੱਗੇ ਤਾਂ ਜਿਹੜੀ ਕਾਰਵਾਈ ਬਣਦੀ ਕਾਰਵਾਈ ਕਰਦੇ।
ਤੁਸੀਂ ਅਹ, ਇੱਥੇ ਆਣ ਕੇ ਜੋ ਵੀ ਗੱਲਬਾਤ ਸੁਣੀ ਹੈ, ਕੀ ਲੱਗਦਾ ਤੁਹਾਨੂੰ?
ਸੁਣਦੇ ਸਾਰੇ ਆਪੋ ਆਪਣੇ ਪੱਖ ਦੱਸਣ ਦੇ ਆ। ਜਿਹੜੇ ਮੋਟਰਸਾਈਕਲ ਵਾਲੀ ਪਾਰਟੀ ਉਹ ਆਪਣਾ ਦੱਸਦੀ ਆ, ਗੱਡੀ ਵਾਲਾ ਆਪਣਾ ਦੱਸ ਰਿਹਾ, ਮੈਂ ਆਪਣੇ ਆ ਰਿਹਾ ਅਹ, ਗੁਰਦਾਸਪੁਰ ਸਾਈਡ ਤੋਂ, ਮੋਟਰਸਾਈਕਲ ਵਾਲੇ ਰੋਂਗ ਸਾਈਡ ਦੇ ਨੇ।
ਸਰ, ਕਾਰ ਸਰ ਕਾਰ ਦੇ ਵਿੱਚ ਕਿੰਨੇ ਜਣੇ ਸਵਾਰ ਸੀ ਇਹ?
ਜਿਹੜੇ ਅੱਗੇ ਵੇਖ ਕੇ ਤੇ ਜਿਹੜੀ ਕਾਰਵਾਈ ਉਹ ਬੰਦੀ ਕਰ। ਇਹ ਨਹੀਂ ਬਜੇ ਪਤਾ ਮੈਨੂੰ ਕਿ ਇਕੱਲਾ ਸਵਾਰ ਸੀ ਕਿ ਜਾਂ ਕੌਣ ਸੀ।
ਕਿੱਥੋਂ ਆ ਰਹੀ ਕਾਰ ਤੇ ਕਿੱਧਰ ਨੂੰ ਜਾ ਰਹੀ ਹੈ?
ਕਾਰ ਗੁਰਦਾਸਪੁਰੋਂ ਆ ਰਹੀ ਹੈ, ਇੱਧਰ ਅੰਮ੍ਰਿਤਸਰ ਨੂੰ ਜਾ ਰਹੀ ਹੈ।
ਤੇ ਮੋਟਰਸਾਈਕਲ ਕਿੱਧਰੋਂ ਆ ਰਿਹਾ ਸੀ?
ਮੋਟਰਸਾਈਕਲ ਇਹਦਾ ਤਸਦੀਕ ਕਰਨਾ ਵੀ ਇਹ ਗੁਰਦਾਸਪੁਰੋਂ ਆ ਰਹੇ ਆ ਕਿ ਜਾਂ ਇੱਧਰੋਂ ਰੋਂਗ ਸਾਈਡ ਜਾ ਰਹੇ ਆ।
ਤੇ ਜਿਹੜੇ ਐਹਲੇ ਜਿਹੜੇ ਜਿਹੜੇ ਆ ਜਿਹੜੇ ਅ, ਵਿੱਚ ਸਵਾਰ ਸੀ, ਉਹ ਐਹਲੇ ਕਿੱਥੇ ਹੈਗੇ ਜਾਂ ਠੀਕ ਹੈਗੇ ਆ?
ਪਰਿਵਾਰ ਦਾ
ਜਿਹੜੇ ਮੋਟਰਸਾਈਕਲ ਸਵਾਰ ਆ ਉਹ ਸੜਕ ਸੁਰੱਖਿਆ ਫੋਰਸ ਨੇ ਦੱਸਿਆ ਵੀ ਗੁਰਦਾਸਪੁਰ ਦਾਖਲ ਕਰਾ ਦਿੱਤੇ।
ਤੇ ਜਿਹੜੇ ਕਾਰ ਸਵਾਰੀ ਉਹ ਕਿੱਥੋਂ ਦੇ ਆ?
ਕਾਰ ਸਵਾਰ ਆ ਤਸਦੀਕ ਕਰ ਲੈਂਦੇ ਆ, ਅਹ ਉਹ ਅੰਮ੍ਰਿਤਸਰ ਦੇ ਆ।
ਅੰਮ੍ਰਿਤਸਰ ਦੇ। ਸਰ, ਜਾਨੀ ਮਾਲੀ ਨੁਕਸਾਨ ਤੋਂ ਬਚਾਇਆ ਜੀ?
ਹਾਂਜੀ, ਜਾਨੀ ਮਾਲੀ ਨੁਕਸਾਨ ਤੋਂ ਬਚਾਇਆ ਜੀ।
ਕਿੰਨੀ ਕੁ ਦੇਰ ਨਾਲ ਇਹ ਹਾਦਸਾ ਵਾਲਾ ਵਾਪਰਿਆ ਸੀ ਇਹ?
ਉਹ ਕੋਈ ਸਾਢੇ ਅੱਠ ਵਜੇ ਸਵੇਰੇ ਕਰੀਬ ਕਹਿ ਸਕਦੇ।
ਸਾਢੇ ਅੱਠ ਵਜੇ। ਐਹਲੇ ਜਿਹੜੇ ਦੋਨਾਂ ਦੇ ਵਿੱਚੋਂ ਕੋਈ ਪਾਰਟੀ ਮੌਜੂਦ ਹੈ ਇੱਥੇ ਜਾਂ ਦੋਨੇ ਚਲੇ ਗਏ ਦੇ ਆ?
ਨਹੀਂ ਨਹੀਂ, ਇੱਥੇ ਨਹੀਂ ਹੈ।
ਸਰ, ਪਰਿਵਾਰ ਵਾਲੇ ਕਹਿ ਰਹੇ ਆ ਵੀ ਮੋਟਰਸਾਈਕਲ ਵੀ ਜਿਹੜਾ ਗੁਰਦਾਸਪੁਰ ਤੇ ਧਾਰੀਵਾਲ ਨੂੰ ਜਾ ਰਿਹਾ ਸੀ।
ਇਹ ਨਾ ਕਹਿ ਰਿਹਾ ਜੀ ਜੀਓ ਪੰਪ ਤੋਂ ਅਸੀਂ ਤੇਲ ਪਾਇਆ, ਜੇ ਤੇ ਪਾਇਆ ਹੋਊ ਇਹਨਾਂ ਤੇਲ ਤੇ ਫਿਰ ਤੇ ਆਪਣੇ ਹੱਥੇ ਆ ਰਹੇ ਆ, ਤੇ ਜੇ ਵੇਖ ਲੈਣਾ ਜੀਓ ਪੰਪ ਦੇ ਕੈਮਰੇ ਚੈੱਕ ਕਰਕੇ, ਜੇ ਉੱਥੇ ਤੇਲ ਨਹੀਂ ਇਹਨਾਂ ਪਾਇਆ ਤੇ ਫਿਰ ਸਮਝ ਲਓ ਵੀ ਰੋਂਗ ਸਾਈਡ।